ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਓਏ ਆ ਜਾਓ। ਓ ਲੱਭ ਲਿਆ, ਲੱਭ ਲਿਆ, ਲੱਭ ਲਿਆ, ਪੂਰੇ ਪੰਜਾਬ ਦਾ ਸਭ ਤੋਂ ਰਾਇਲ ਲਗਜ਼ਰੀ ਸੂਟਾਂ ਦਾ ਸ਼ੋਰੂਮ ਲੱਭ ਲਿਆ, ਜਿੱਥੇ ਤੁਹਾਨੂੰ ਅਸੀਂ ਦੇਣੇ ਰਾਣੀਆਂ ਮਹਾਰਾਣੀਆਂ ਦੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ।
ਚੱਕੋ 5-5 ਹਜ਼ਾਰ ਵਾਲੇ ਲਗਜ਼ਰੀ ਸੂਟ, ਉਹ ਚੱਕੋ 2750 ਦੇ ਵਿੱਚ, ਉਹ ਵਿਆਹਾਂ ਸ਼ਾਦੀਆਂ ਵਾਲੇ ਸੂਟ, ਓਏ ਹੈਵੀ ਹੈਵੀ ਦੁਪੱਟਿਆਂ ਨਾਲ।
ਓ 25-25 ਹਜ਼ਾਰ ਵਾਲੇ ਸੂਟ ਲਿਆਂਦੇ, 25-25 ਹਜ਼ਾਰ ਵਾਲੇ ਲੈ ਜਾਓ 10-10 ਹਜ਼ਾਰ ਚ, 12-12 ਹਜ਼ਾਰ ਚ। ਫੇਰ ਇਹ ਕਰਾਂਗੇ ਵੱਡੇ। ਉਹ ਰੈੱਡ ਸੂਟਾਂ ਦੇ ਉੱਤੇ ਨਾ ਮੇਲਾ ਲਾਤਾ ਮੇਲਾ, ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ, ਚੈਲੰਜ ਦੇ ਨਾਲ ਕਹਿੰਦਾ, ਚੈਲੰਜ ਦੇ ਨਾਲ। ਜਿਹੜਾ ਬਾਜ਼ਾਰ 'ਚ 2 ਲੱਖ ਦਾ ਕੱਪੜਾ ਲੈਣਾ ਤੁਸੀਂ ਇਦਾਂ ਦਾ 80,000 'ਚ ਦੇ ਕੇ ਭੇਜਾਂਗੇ, 80,000। ਚਾਹੇ ਤੁਸੀਂ ਇੰਸਟਾਗ੍ਰਾਮ ਵਾਲੇ ਸੂਟ ਲੈ ਲਓ, ਫੋਟੋਆਂ ਲੈ ਲਓ, ਬੁਟੀਕਾਂ ਲੈ ਲਓ, ਸਾਰੀ ਵੈਰਾਈਟੀ ਦਵਾਂਗੇ। ਵਿਆਹ ਵਾਲੀ ਕੁੜੀ ਨੂੰ ਤਾਂ ਖੁਸ਼ ਕਰਕੇ ਭੇਜਾਂ। ਸੂਟਾਂ ਦੇ ਨਾਲ ਨਾਲ ਸ਼ਰਾਰੇ ਲੈਣੇ, ਗਰਾਰੇ ਲੈਣੇ, ਗੌਨ, ਡਰੈਸਾਂ, ਲਹਿੰਗੇ, ਹਰ ਇੱਕ ਵੈਰਾਈਟੀ ਤੁਹਾਨੂੰ ਸਾਰੀ ਦੇ ਦੇਣੀ ਆ। ਦੇਖੋ, ਬਾਜ਼ਾਰ 'ਚ ਜਾਂਦੇ ਹੋ 12-12 ਹਜ਼ਾਰ ਰੁਪਈਆ ਲੱਗਦਾ, 12-12 ਹਜ਼ਾਰ ਰੁਪਈਆ। ਸੁਣ ਲਓ ਗੱਲ, ਇੱਥੇ ਦੇਖੋ ਰੇਟ ਲਿਖ ਕੇ ਲਾਇਆ, 12,000 ਵਾਲਾ ਪੀਸ 4750 ਰੁਪਏ ਦਾ ਲਿਆ ਜੋ। ਦੁਪੱਟੇ ਚੈੱਕ ਕਰ ਲਓ, ਦੁਪੱਟੇ, ਦੁਪੱਟਿਆਂ ਦੇ ਵੀ ਹੈਵੀ ਹੈਵੀ ਕੰਮ। ਫਰੰਟ ਦੇਖੋ, ਘੇਰੇ ਦੇਖੋ, ਓਏ ਬਾਹਾਂ ਦੇ ਕੰਮ ਦੇਖੋ, ਰੂਹ ਖੁਸ਼ ਹੋ ਜੂ ਰੂਹ। ਆਹ ਦੇਖੋ ਕਿੰਨਾ ਸੋਹਣਾ ਉੱਤੇ ਵਰਕ, ਘੇਰਾ ਦੇਖੋ, ਮੋਰ ਦੇਖੋ, ਬਾਹਾਂ ਦੇ ਕੰਮ ਦੇਖੋ, ਆਹ ਦੇਖੋ, ਕੋਈ ਝੂਠ ਨਹੀਂ ਬੋਲ ਰਹੇ। ਬਾਜ਼ਾਰ ਦਾ ਰੇਟ 25,000 ਰੁਪਈਆ ਹੁੰਦਾ, ਅਸੀਂ ਤੁਹਾਨੂੰ 15,000 ਦੇ ਦੇਣਾ।
ਕਹਿੰਦੇ ਮਹਿਰੂਨ ਸੂਟ, ਉਹ ਵਿਆਹ ਵਾਲੀ ਕੁੜੀ ਵਾਸਤੇ 9 ਸੂਟ ਲੈਣੇ ਆ, ਰੈੱਡ, ਮਹਿਰੂਨ, ਮਜੈਂਟਾ, ਵਾਈਨ, ਇਹ ਰੰਗ ਪਿਆਰੇ ਪਿਆਰੇ ਹੁੰਦੇ ਆ। ਆ ਚੱਕੋ, ਉਹ ਲੱਦਿਆ ਪਿਆ ਸੂਟ ਹੈ। ਜਦੋਂ ਵਿਆਹ ਤੋਂ ਬਾਅਦ ਭੈਣ ਨੇ ਕਿਸੇ ਘਰੇ ਜਾਣਾ ਨਾ, ਤੇ ਸੂਟ ਏਦਾਂ ਦੇ ਸੋਹਣੇ ਸੋਹਣੇ ਸਾਡੀ ਨੂੰਹ ਨੇ ਪਾ ਕੇ ਜਾਣੇ ਆ। ਤੇ ਆਹ ਸੂਟ ਦੇਖ ਲਓ ਤੁਸੀਂ, ਹੈਂਡ ਵਰਕ ਕੀਤਾ। ਇੱਕ ਨਾਲ ਦੇ ਤੁਸੀਂ 20 ਸੂਟ ਬਣਾਉਣਾ ਚਾਹੁੰਦੇ ਹੋ, 10 ਸੂਟ ਬਣਾਉਣਾ ਚਾਹੁੰਦੇ ਹੋ, ਆ ਸਾਡੀਆਂ ਆਪਦੀਆਂ ਫੈਕਟਰੀਆਂ 'ਚ ਤਿਆਰ ਹੁੰਦਾ। ਇੱਕ ਨਾਲ ਦੇ ਤੁਹਾਨੂੰ 10-10, 20-20 ਸੂਟ ਤਿਆਰ ਕਰਕੇ ਦੇ ਦਾਂਗੇ ਇੱਕ ਹਫ਼ਤੇ ਦੇ ਵਿੱਚ ਵਿੱਚ।
ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਓਏ ਆ ਜਾਓ। ਓ ਲੱਭ ਲਿਆ, ਲੱਭ ਲਿਆ, ਲੱਭ ਲਿਆ, ਪੂਰੇ ਪੰਜਾਬ ਦਾ ਸਭ ਤੋਂ ਰਾਇਲ ਲਗਜ਼ਰੀ ਸੂਟਾਂ ਦਾ ਸ਼ੋਰੂਮ ਲੱਭ ਲਿਆ, ਜਿੱਥੇ ਤੁਹਾਨੂੰ ਅਸੀਂ ਦੇਣੇ ਰਾਣੀਆਂ ਮਹਾਰਾਣੀਆਂ ਦੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ। ਉਹ ਮੁੰਡਿਓ, ਤੁਹਾਨੂੰ ਲੈ ਕੇ ਦੇਵਾਂਗੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀ, ਬਲੇਜ਼ਰ, ਬਾਸਕਟਾਂ। ਆ ਜਾਓ ਹੁਣ ਇੱਥੇ।
ਉਹ ਚੱਕੋ 5-5 ਹਜ਼ਾਰ ਵਾਲੇ ਲਗਜ਼ਰੀ ਸੂਟ, ਉਹ ਚੱਕੋ 2750 ਦੇ ਵਿੱਚ, ਉਹ ਵਿਆਹਾਂ ਸ਼ਾਦੀਆਂ ਵਾਲੇ ਸੂਟ, ਓਏ ਹੈਵੀ ਹੈਵੀ ਦੁਪੱਟਿਆਂ ਨਾਲ। ਚੱਕੋ 32-3200 ਦੇ 6-6 ਹਜ਼ਾਰ ਵਾਲੇ। ਉਹ ਲੱਭ ਲਿਆਂਦਾ, ਲੱਭ ਲਿਆਂਦਾ, ਉਹ ਰਾਇਲ ਕਲਾਸ ਲਗਜ਼ਰੀ ਸਟੋਰ ਆ ਚੱਕੋ। ਓਏ ਮਾਤੂ ਸ਼੍ਰੀ ਲੈ ਆਇਆ ਚਮ ਚਮ, ਬੋਲ ਬੋਲ ਦੇ ਬੱਚੇ, ਬੋਲ ਬੋਲ ਦੇ।
ਓਏ ਆ ਜਾਓ, ਇੱਧਰ ਆ ਜਾਓ। ਓ 25-25 ਹਜ਼ਾਰ ਵਾਲੇ ਸੂਟ ਲਿਆਂਦੇ, 25-25 ਹਜ਼ਾਰ ਵਾਲੇ ਲੈ ਜਾਓ 10-10 ਹਜ਼ਾਰ ਚ, 12-12 ਹਜ਼ਾਰ ਚ। ਫੇਰ ਇਹ ਕਰਾਂਗੇ ਵੱਡੇ। ਉਹ ਰੈੱਡ ਸੂਟਾਂ ਦੇ ਉੱਤੇ ਨਾ ਮੇਲਾ ਲਾਤਾ ਮੇਲਾ, ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ, ਚੈਲੰਜ ਦੇ ਨਾਲ ਕਹਿੰਦਾ, ਚੈਲੰਜ ਦੇ ਨਾਲ। ਜਿਹੜਾ ਬਾਜ਼ਾਰ 'ਚ 2 ਲੱਖ ਦਾ ਕੱਪੜਾ ਲੈਣਾ ਤੁਸੀਂ ਇਦਾਂ ਦਾ 80,000 'ਚ ਦੇ ਕੇ ਭੇਜਾਂਗੇ, 80,000 ਰੁਪਏ 'ਚ।
ਉਹ ਵੈਰਾਈਟੀਆਂ ਦੇਖੋ, ਓਏ ਇੱਕ ਤੋਂ ਇੱਕ ਸੂਟ ਆ। ਉਹ ਕੈਮਰੇ ਵਾਲੇ ਵੀਰੇ, ਆ ਚੱਕ ਦੁਪੱਟੇ ਤੇ ਹੈਂਡ ਵਰਕ ਕਿੰਨਾ ਸ਼ਾਨਦਾਰ। ਉਹ ਸੂਟ ਦੇਖੋ, ਉਹ ਸੂਟ ਦੇਖੋ, ਮੂੰਹੋਂ ਬੋਲਦਾ ਸੂਟ।
ਦੇਖੋ ਜੀ, ਭਾਵੇਂ ਕੈਨੇਡਾ ਤੋਂ ਆ ਜਾਓ, America, England, New Zealand, Australia, Europe ਤੋਂ ਆ ਜਾਓ, ਉਹ ਤੁਹਾਡੇ ਪਸੰਦੀ ਦੀਆਂ ਚੀਜ਼ਾਂ ਲਿਆਏ ਆ, ਜਿੱਥੇ ਤੁਹਾਨੂੰ ਕਰਨਾ ਖੁਸ਼ ਅਸੀਂ। ਚਾਹੇ ਤੁਸੀਂ ਇੰਸਟਾਗ੍ਰਾਮ ਵਾਲੇ ਸੂਟ ਲੈ ਲਓ, ਫੋਟੋਆਂ ਲੈ ਲਓ, ਬੁਟੀਕਾਂ ਲੈ ਲਓ, ਸਾਰੀ ਵੈਰਾਈਟੀ ਦਵਾਂਗੇ। ਵਿਆਹ ਵਾਲੀ ਕੁੜੀ ਨੂੰ ਤਾਂ ਖੁਸ਼ ਕਰਕੇ ਭੇਜਾਂਗੇ।
ਉਹ ਬੱਲੇ ਬੱਲੇ, ਓਏ ਕਾਪੀਆਂ ਨਹੀਂ ਦਵਾਂਗੇ। ਓਏ ਇੰਸਟਾਗ੍ਰਾਮ ਤੇ ਅੰਕਲ ਓਮ ਦੇ ਚੈਨਲ ਤੇ ਜਾ ਕੇ ਦੇਖ ਲਓ, ਆ ਮਾਡਲਾਂ ਦੇ ਪਾਏ ਹੋਏ ਸੂਟ Matu Shree Dastar ਤੇ ਲੋਕੀ ਕਾਪੀਆਂ ਕਰ ਕਰ ਪਾਈ ਜਾਂਦੇ ਆ। ਆ ਚੱਕੋ ਓਰੀਜਨਲ ਪੀਸ, ਓਏ ਆਪ ਤਿਆਰ ਕਰਾ ਕੇ ਦੇਈਦੇ ਆ, ਕਾਪੀਆਂ ਤਾਂ ਮਾਰਦੇ ਨਹੀਂ ਅਸੀਂ।
ਪਰ ਕੋਈ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਕੋਈ ਮੋਹਾਲੀ ਜਾਣ ਦੀ ਲੋੜ ਨਹੀਂ, ਉਹ ਦਿੱਲੀ ਜਾਣ ਦੀ ਲੋੜ ਹੀ ਨਹੀਂ। ਆ ਜਾਓ ਜ਼ਿਲ੍ਹਾ ਗੁਰਦਾਸਪੁਰ ਦੇ Qadian ਸ਼ਹਿਰ 'ਚ, ਬੁੱਟਰ ਰੋਡ Qadian ਤੇ ਰੋਇਲ ਰੋਇਲ ਸੂਟ, ਉਹ ਮਿੱਟੀ ਦੇ ਭਾਅ ਦੇ ਰਹੇ ਆ, ਮਿੱਟੀ ਦੇ ਭਾਅ। ਤੁਹਾਡੇ ਨਾਲ ਨਾਲ ਦੁਪੱਟੇ ਚੈੱਕ ਕਰ ਲਓ, ਦੁਪੱਟਿਆਂ ਦੇ ਵੀ ਹੈਵੀ ਹੈਵੀ ਕੰਮ। ਫਰੰਟ ਦੇਖੋ, ਘੇਰੇ ਦੇਖੋ, ਓਏ ਬਾਹਾਂ ਦੇ ਕੰਮ ਦੇਖੋ, ਰੂਹ ਖੁਸ਼ ਹੋ ਜੂ ਰੂਹ। ਇੱਕ ਵਾਰੀ ਆ ਜਾਓ, ਵੱਡੇ ਫਾਇਦੇ, ਵਿਆਹਾਂ ਸ਼ਾਦੀਆਂ ਨੂੰ ਯਾਦਗਾਰ ਬਣਾ ਦਿਆਂਗੇ ਤੁਹਾਡੀਆਂ ਨੂੰ।
ਉਹ ਕੈਨੇਡਾ ਵਾਲੇ ਵੀ ਖੁਸ਼ ਕਰਤੇ, ਉਹ ਨਿਊਜ਼ੀਲੈਂਡ ਵਾਲੇ ਵੀ ਖੁਸ਼ ਕਰਤੇ, ਉਹ ਜਰਮਨੀ ਵਾਲੇ ਵੀ ਖੁਸ਼ ਕਰਤੇ। ਓਏ ਕਹਿੰਦੇ ਵਿਆਹ ਸਾਡੇ ਚਾਚੇ ਦੇ ਮੁੰਡੇ ਦਾ, ਵਿਆਹ ਸਾਡੇ ਭੂਆ ਦੇ ਮੁੰਡੇ ਦਾ ਤੇ ਵਿਆਹ ਸਾਡੀ ਮਾਸੀ ਦੀ ਕੁੜੀ ਦਾ ਨਜ਼ਾਰੇਦਾਰ ਬਣਾਉਣਾ।
ਆਹ ਦੇਖੋ ਜੀ, ਇੱਕ ਇੱਕ ਸੂਟ ਪਿੱਛੇ 5-5 ਹਜ਼ਾਰ ਰੁਪਏ ਦਾ ਫਰਕ ਆ, 5-5 ਹਜ਼ਾਰ ਰੁਪਏ ਦਾ। ਬਾਜ਼ਾਰ ਦੇ ਵਿੱਚ 15-16 ਹਜ਼ਾਰ ਦਾ ਸੂਟ ਸਾਡੇ ਕੋਲੋਂ ਕੋਈ 6000 ਦਾ, ਕੋਈ 7000 ਦਾ, ਕੋਈ 8000 ਦਾ, ਮਤਲਬ ਇੰਨੀਆਂ ਕੁ ਰੇਂਜਾਂ ਸੂਟ ਦੇ ਦਿਆਂਗੇ। ਵੈਸੇ ਸਾਡੇ ਕੋਲ 500 ਰੁਪਏ ਦਾ ਸੂਟ ਸ਼ੁਰੂ ਆ ਦਾਜਵਰੀ ਦਾ, 500 ਰੁਪਏ ਦਾ ਸੂਟ ਸ਼ੁਰੂ ਹੋ ਗਏ, 25,000, 30,000, 35,000, ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਜਾਓ। ਪਰ ਇਸ ਗੱਲ ਦਾ ਵਾਅਦਾ ਕਰਦੇ ਆ, ਜਿਹੜਾ ਬਾਜ਼ਾਰ 'ਚ 25,000 ਦਾ ਸੂਟ ਹੋਊਗਾ, ਅਸੀਂ 15,000 ਦਾ ਦੇ ਕੇ ਭੇਜਾਂਗੇ। ਆਹ ਦੇਖੋ ਕਿੰਨਾ ਸੋਹਣਾ ਉੱਤੇ ਵਰਕ, ਘੇਰਾ ਦੇਖੋ, ਮੋਰ ਦੇਖੋ, ਬਾਹਾਂ ਦੇ ਕੰਮ ਦੇਖੋ। ਆਹ ਦੇਖੋ, ਕੋਈ ਝੂਠ ਨਹੀਂ ਬੋਲ ਰਹੇ। ਬਾਜ਼ਾਰ ਦਾ ਰੇਟ 25,000 ਰੁਪਈਆ ਹੁੰਦਾ, ਅਸੀਂ ਤੁਹਾਨੂੰ 15,000 ਦੇ ਦੇਣਾ।
ਓਏ ਇਸ ਵਾਰ
10 10 10 10 ਹਜ਼ਾਰ ਰੁਪਈਆ ਸਸਤਾ ਕਰਤਾ ਸੂਟ।
ਉਹ ਭਾਜੀ ਇਸ ਵਾਰ ਭੈਣਾਂ ਤੇ ਭਰਜਾਈਆਂ, ਮਾਸੀਆਂ ਤੇ ਤਾਈਆਂ ਸਾਰੀਆਂ ਬੁੱਟਰ ਰੋਡ Qadian ਤੇ ਆ ਕੇ ਬੈਠਣਗੀਆਂ, ਜਿਨ੍ਹਾਂ ਦੇ ਨੱਕ ਤੇ ਕਦੇ ਮੱਖੀ ਨਹੀਂ ਆ ਬਹਿੰਦੀ। ਆ ਸੂਟ ਲੈ ਕੇ ਆ ਗਏ ਆ, ਚਾਹੇ ਕੈਨੇਡਾ ਵਾਲੀ ਭੂਆ, ਚਾਹੇ ਮਾਸੀ ਨਿਊਜ਼ੀਲੈਂਡ ਵਾਲੀ, ਉਹ ਸਾਰੀਆਂ ਹੀ ਇੱਥੋਂ ਖੁਸ਼ ਕਰ ਕਰ ਤੋਰਨੀਆਂ।
ਦੇਖੋ ਜੀ, ਦਾਦੀਆਂ ਨਾਨੀਆਂ ਵੀ ਖੁਸ਼ ਕਰ ਦੇਣੀਆਂ। ਜਿਹੜੇ ਕਹਿੰਦੇ ਸਾਨੂੰ ਸੂਟ ਨਹੀਂ ਪਸੰਦ ਆਉਂਦੇ ਛੇਤੀ, ਉਹ ਤੁਸੀਂ ਜਾਣੇ ਗਲਤ ਸ਼ੋਰੂਮਾਂ ਤੋਂ। ਤੁਹਾਡੇ ਮੂਹਰੇ 20-20 ਸੂਟ ਖੋਲਦੇ, ਤੁਹਾਨੂੰ ਇੱਕ ਪਸੰਦ ਆਉਂਦਾ। ਚੈਲੰਜ ਕਰਦੇ ਆ, ਚੈਲੰਜ। ਸਾਡੀ ਸੇਲਜ਼ਮੈਨ ਦੀ ਟੀਮ ਇੰਨੀ ਚੰਗੀ ਆ, ਤੁਹਾਡੇ ਮੂਹਰੇ 10 ਸੂਟ ਖੋਲਾਂਗੇ, ਵਿੱਚੋਂ 9 ਸੂਟ ਸਾਨੂੰ ਪਸੰਦ ਆ ਜਾਣੇ ਆ, ਕਿਉਂਕਿ ਸਾਨੂੰ ਪਤਾ ਆ ਵੀ ਤੁਹਾਡੀ ਪਸੰਦ ਕੀ। ਅਸੀਂ ਸਿਲੈਕਟਡ ਸਿਲੈਕਟਡ ਚੀਜ਼ਾਂ ਲੈ ਕੇ ਆਉਂਦੇ ਆ। ਆਹ ਦੇਖੋ, ਸੋਨੇ ਨਾਲੋਂ ਵੀ ਹੈਵੀ ਸੂਟ ਆ।
ਉਹ ਸ਼ਿਮਰ ਦਾ ਬੇਸ ਲੱਗਿਆ ਭਾਜੀ, ਓਏ ਹੈਂਡ ਵਰਕ ਗੋਲਡ ਕੀਤਾ, ਲਾਗੇ ਆ ਕੇ ਦੇਖ ਲਓ। ਉਹ ਚੱਕੋ, ਉਹ ਚੱਕੋ, ਉਹ ਚੱਕੋ, ਸਾਰੇ ਰੰਗ ਪਾਤੇ ਆ। ਉਹ ਚੱਕੋ ਜੀ, ਕਹਿੰਦੇ ਮਹਿਰੂਨ ਸੂਟ, ਉਹ ਵਿਆਹ ਵਾਲੀ ਕੁੜੀ ਵਾਸਤੇ 9 ਸੂਟ ਲੈਣੇ ਆ, ਰੈੱਡ, ਮਹਿਰੂਨ, ਮਜੈਂਟਾ, ਵਾਈਨ, ਇਹ ਰੰਗ ਪਿਆਰੇ ਪਿਆਰੇ ਹੁੰਦੇ ਆ। ਆਹ ਚੱਕੋ, ਉਹ ਲੱਦਿਆ ਪਿਆ ਸੂਟ ਹੈ। ਜਦੋਂ ਵਿਆਹ ਤੋਂ ਬਾਅਦ ਭੈਣ ਨੇ ਕਿਸੇ ਘਰੇ ਜਾਣਾ ਨਾ, ਤੇ ਸੂਟ ਇਦਾਂ ਦੇ ਸੋਹਣੇ ਸੋਹਣੇ ਸਾਡੀ ਨੂੰਹ ਨੇ ਪਾ ਕੇ ਜਾਣੇ ਆ, ਤੇ ਉਹ ਬੁੱਟਰ ਰੋਡ ਕਾਦੀਆਂ ਤੋਂ ਹੀ ਮਿਲਣੇ ਆ।
ਆ ਵੀ ਤੁਸੀਂ ਚੈੱਕ ਕਰ ਲਓ। ਦੇਖੋ, ਸਾਡੇ ਕੋਲ ਰੰਗ ਸਾਰੇ ਮਿਲ ਜਾਣੇ ਆ, ਡਿਜ਼ਾਈਨ ਸਾਰੇ ਮਿਲ ਜਾਣੇ ਆ। ਤੁਸੀਂ ਹਲਕੇ ਲੈਣੇ ਆ, ਭਾਰੇ ਲੈਣੇ ਆ, ਸਿੰਪਲ ਸੋਬਰ ਲੈਣੇ ਆ, ਸਾਰੀਆਂ ਚੀਜ਼ਾਂ ਦੇ ਦਿਆਂਗੇ ਤੁਹਾਨੂੰ ਇੱਕੋ ਹੀ ਛੱਤ ਹੇਠਾਂ। ਬਾਰ-ਬਾਰ ਚੈਲੰਜ ਕਰਦਾ, 2-2 ਲੱਖ ਰੁਪਈਆ ਨਾ ਬਾਜ਼ਾਰਾਂ 'ਚ ਜਾ ਕੇ ਖਰਚੋ, ਸਾਡੇ ਕੋਲ ਆ ਜਾਓ, 2 ਲੱਖ ਵਾਲਾ ਕੱਪੜਾ 80,000 'ਚ ਲੈ ਜਾਓ।
ਉਹ ਬੱਲੇ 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 ਭਾਜੀ, ਇੱਕ ਚੀਜ਼ ਹੋਰ ਦੱਸ ਦਿੰਨੇ ਆ। ਆਹ ਸੂਟ ਦੇਖ ਲਓ ਤੁਸੀਂ, ਹੈਂਡ ਵਰਕ ਕੀਤਾ। ਇੱਕ ਨਾਲ ਦੇ ਤੁਸੀਂ 20 ਸੂਟ ਬਣਾਉਣਾ ਚਾਹੁੰਦੇ ਹੋ, 10 ਸੂਟ ਬਣਾਉਣਾ ਚਾਹੁੰਦੇ ਹੋ, ਆ ਸਾਡੀਆਂ ਆਪਦੀਆਂ ਫੈਕਟਰੀਆਂ 'ਚ ਤਿਆਰ ਹੁੰਦਾ। ਇੱਕ ਨਾਲ ਦੇ ਤੁਹਾਨੂੰ 10-10, 20-20 ਸੂਟ ਤਿਆਰ ਕਰਕੇ ਦੇ ਦਾਂਗੇ ਇੱਕ ਹਫ਼ਤੇ ਦੇ ਵਿੱਚ ਵਿੱਚ। ਇਹੋ ਜਿਹੀਆਂ ਵੈਰਾਈਟੀਆਂ, ਇਹੋ ਜਿਹੇ ਡਿਜ਼ਾਈਨ ਕਿਤੋਂ ਨਹੀਂ ਮਿਲਣੇ। ਆਹ ਚੈੱਕ ਕਰੋ, ਸਾਰਿਆਂ ਵਾਸਤੇ ਇਹ ਰਾਇਲ ਕਲਾਸ ਰੇਂਜ ਆ, ਇਹ ਰਾਇਲ ਕਲਾਸ ਸੂਟ ਹੈ, ਜਿਨ੍ਹਾਂ ਦੇ ਰੇਟ ਮਿੱਟੀ ਦੇ ਭਾਅ ਦੇਣ ਜਾ ਰਹੇ ਆ। ਔਰ ਫਾਇਦਾ ਕੀ ਕਰਦੇ ਆ? ਦੇਖੋ, ਥਾਂ ਥਾਂ ਤੇ ਧੱਕੇ ਖਾਣ ਦੀ ਲੋੜ ਨਹੀਂ ਆ, ਭੀੜੇ ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ ਆ। ਉਹ ਜਿਹੜੇ ਜੱਦੀ ਪੁਸ਼ਤੀ ਠੇਕੇਦਾਰ ਬਣੀ ਬੈਠੇ ਕੱਪੜਿਆਂ ਦੇ, ਉਹਨਾਂ ਕੋਲੇ ਜਾਣ ਦੀ ਲੋੜ ਨਹੀਂ। ਬੁੱਟਰ ਰੋਡ ਕਾਦੀਆਂ 'ਚ ਆ ਜਾਓ, ਜਿੱਥੇ ਰੇਟ ਘੱਟ, ਚੀਜ਼ ਵਧੀਆ, ਬਾਜ਼ਾਰ ਨਾਲੋਂ ਹਟ ਕੇ ਚੀਜ਼ ਦਵਾਂਗੇ ਤੇ ਰੇਟ ਬਾਜ਼ਾਰ ਨਾਲੋਂ ਘੱਟ ਦਵਾਂਗੇ।
ਦੇਖੋ ਜੀ, ਸੂਟਾਂ ਦੇ ਨਾਲ ਨਾਲ ਸ਼ਰਾਰੇ ਲੈਣੇ, ਗਰਾਰੇ ਲੈਣੇ, ਗੌਨ, ਡਰੈਸਾਂ, ਲਹਿੰਗੇ, ਹਰ ਇੱਕ ਵੈਰਾਈਟੀ ਤੁਹਾਨੂੰ ਸਾਰੀ ਦੇ ਦੇਣੀ ਆ ਮਿੱਟੀ ਦੇ ਭਾਅ। ਕੱਪੜਿਆਂ ਦੇ ਰੇਟ ਸੁਣ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣੇ ਆ, ਰੂਹਾਂ ਤੁਹਾਡੀਆਂ ਖੁਸ਼ ਕਰ ਦੇਣੀਆਂ। ਸਾਈਜ਼ ਤੁਹਾਨੂੰ ਜਿੱਦਾਂ ਦਾ ਵੀ ਚਾਹੀਦਾ ਲੈ ਜਾਓ। ਆਹ ਵੀ ਦੇਖੋ ਕਿੰਨਾ ਸੋਹਣਾ ਡਿਜ਼ਾਈਨਰ ਪੀਸ ਆ, ਉਹ ਸੈਂਪਲ ਦਿਖਾ ਰਹੇ ਆ। ਜਦੋਂ ਤੁਸੀਂ ਇੱਥੇ ਆਉਣਾ ਹਨਾ, ਦੇਖੋ ਬਾਜ਼ਾਰ 'ਚ ਜਾਂਦੇ ਹੋ 12-12 ਹਜ਼ਾਰ ਰੁਪਈਆ ਲੱਗਦਾ, 12-12 ਹਜ਼ਾਰ ਰੁਪਈਆ। ਸੁਣ ਲਓ ਗੱਲ, ਇੱਥੇ ਦੇਖੋ ਰੇਟ ਲਿਖ ਕੇ ਲਾਇਆ, 12,000 ਵਾਲਾ ਪੀਸ 4750 ਰੁਪਏ ਦਾ ਲੈ ਜਾਓ। ਐਦਾਂ ਫਾਇਦੇ ਹੁੰਦੇ ਆ।
ਉਹ ਰਾਇਲ ਕਲਾਸ ਡਰੈਸਾਂ, ਓਏ ਕੰਟਰਾਸਟ ਲੈ ਲਓ। ਆਹ ਚੱਕੋ ਪਲਾਜੋ, ਕਹਿੰਦੇ ਫਰੰਟ ਵੀ ਕੰਮ ਤੇ ਬੈਕ ਤੇ ਵੀ ਕੰਮ। ਓਏ ਕਮੀਜ਼ ਚੈੱਕ ਕਰੋ, ਆਹ ਚੈੱਕ ਕਰੋ ਕਮੀਜ਼ ਹੈਂਡ ਵਰਕ ਦੇ ਨਾਲ ਲੱਦੀ ਪਈ, ਬਾਜੂ ਪਹੁੰਚੇ ਬਣੇ, ਉੱਤੋਂ ਦੁਪੱਟਾ, ਓਏ ਹੋਏ ਹੋਏ, ਦੁਪੱਟਾ ਦੇਖ ਕੇ ਤਾਂ ਭੁੱਖ ਲਹਿੰਦੀ ਆ। ਇਹ ਕੋਈ 30,000 ਦੀ ਡਰੈਸ ਨਹੀਂ, ਸਿਰਫ 5-7 ਹਜ਼ਾਰ 'ਚ ਡਰੈਸ ਲੈ ਜਾਓ।
ਹੁਣ ਹੋਰ ਕਿਸੇ ਪਾਸੇ ਜਾਣ ਦੀ ਲੋੜ ਨਹੀਂ, Matu Shree Dastar, ਬੁੱਟਰ ਰੋਡ ਕਾਦੀਆਂ ਆ ਜਾਓ, ਜਿੱਥੇ ਰੂਹ ਖੁਸ਼ ਕਰ ਦੇਣੀ ਆ। ਫਾਇਦੇ ਤੁਹਾਡੇ ਹੋਣੇ ਆ, ਨੰਬਰ ਸਕਰੀਨ ਤੇ ਆ। 1 ਲੱਖ ਦਾ ਕੱਪੜਾ ਜਿਹੜਾ ਬਾਜ਼ਾਰ 'ਚ ਲੈਣਾ, ਅਸੀਂ 40,000 ਦਾ ਦਵਾਂਗੇ। 2 ਲੱਖ ਵਾਲਾ ਕੱਪੜਾ ਅਸੀਂ 80,000 ਦਵਾਂਗੇ, ਇਹ ਗਰੰਟੀ ਆ। ਫਾਇਦੇ ਹੋ ਰਹੇ, ਲੋਕ ਦੂਰੋਂ ਦੂਰੋਂ ਆ ਰਹੇ, ਤੁਸੀਂ ਵੀ ਆ ਜਾਓ। ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਲਿਓ ਇਸ ਨੰਬਰ ਤੇ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.